ਜਦੋਂ ਸੇਠ ਦੇ ਹੱਥ ਚ ਆਉਣੀ ਹੈ, ਜਦੋਂ ਅਡਾਨੀ ਦੇ ਹੱਥ ਚ ਆਉਣੀ ਹੈ, ਤਾਂ ਉਹਨੇ, ਕਿਉਂਕਿ ਕਾਰਪੋਰੇਟ ਦਾ ਜਿਹੜੀ ਚੀਜ਼ ਤੇ ਕਬਜ਼ਾ ਹੋਇਆ, ਜੇ ਬਿਜਲੀ ਤੇ ਹੋਇਆ ਤੁਹਾਨੂੰ ਬਿਜਲੀ ਫ੍ਰੀ ਨਹੀਂ ਮਿਲਦੀ, ਜੇ ਸੜਕਾਂ ਤੇ ਹੋਇਆ ਤੁਸੀਂ ਸੜਕ ਤੋਂ ਫ੍ਰੀ ਨਹੀਂ ਲੰਘ ਸਕਦੇ, ਪੜ੍ਹਾਈ ਤੁਹਾਨੂੰ ਫ੍ਰੀ ਨਹੀਂ, ਇਲਾਜ ਤੁਹਾਨੂੰ ਫ੍ਰੀ ਨਹੀਂ, ਤਾਂ ਜਦੋਂ ਤੁਹਾਡਾ ਅਨਾਜ ਉਹਨਾਂ ਕੋਲੇ ਚਲਾ ਜਾਣਾ ਹੈ ਸਾਡੇ ਤੋਂ ਲੈ ਕੇ, ਉਦੋਂ ਉਹ ਵੀ ਸਾਨੂੰ ਮਹਿੰਗੇ ਭਾਅ ਪੈਣਾ, ਕਿਉਂਕਿ ਰੋਟੀ ਤੋਂ ਬਿਨਾਂ ਸਾਡਾ ਸਰਦਾ ਨਹੀਂ, ਰੋਟੀ ਤਾਂ ਖਾਣੀ ਹੋਈ ਹੈ। ਤਾਂ ਅਸੀਂ ਜਿਹੜਾ ਰੌਲਾ ਪਾਉਣ ਲਈ ਇੱਥੇ ਆਏ ਆ ਵੀ ਭਾਈ ਇੰਨਾ ਧੱਕਾ ਜਿਹੜਾ ਸਾਡੇ ਨਾਲ ਕੀਤਾ ਜਾ ਰਿਹਾ। ਸਾਨੂੰ ਕਹਿ ਦਿੰਦੇ ਨੇ ਲੋਕ, ਤੁਸੀਂ ਯਾਰ ਰੋਜ਼ ਹੀ ਸੜਕਾਂ ਰੋਕ ਲੈਂਦੇ ਹੋ, ਤੁਸੀਂ ਟ੍ਰੇਨਾਂ ਰੋਕ ਲੈਂਦੇ ਹੋ। ਉਹ ਭਾਈ ਅਸੀਂ ਕੋਈ ਖੰਡ ਖਾਂਦੇ ਨਹੀਂ ਰੋਕਦੇ, ਨਾ ਅਸੀਂ ਇਕੱਲੇ ਆਪਦੇ ਲਈ, ਅਸੀਂ ਇਸ ਕਰਕੇ ਰੋਕਨੇ ਆ ਵੀ ਆਹ ਭਾਈ ਜਿਹੜੇ ਲੁੱਟ ਕੇ ਲਿਜਾ ਰਹੇ ਇਹਨੇ, ਅਸੀਂ ਤਾਂ ਆਪਦੇ ਕੋ ਚਾਰ ਬੋਰੀਆਂ ਭਰ ਕੇ ਰੱਖ ਲਾਂਗੇ, ਪਰ ਜਿਹੜਾ ਮਜ਼ਦੂਰ ਜਿਹੜਾ ਰੋਜ਼ ਦਿਹਾੜੀ ਕਰਕੇ ਦੋ ਸੌ ਚਾਰ ਸੌ ਲਿਆਉਂਦਾ, ਜਿਹਨੇ ਮੁੱਲ ਲੈ ਕੇ ਖਾਣਾ, ਜਿਹੜੇ ਦੁਕਾਨਦਾਰ, ਜਿਹੜੇ ਦੂਜੇ ਸਾਰੇ ਸਮਾਜ ਦੇ ਲੋਕ ਜਿੰਨਾ ਮੁੱਲ ਖਾਣਾ, ਭਾਈ ਅਸੀਂ ਸਾਰਿਆਂ ਦੀ ਲੜਾਈ ਲੜ ਰਹੇ ਹਾਂ ਜੀ।
ਦੇਖੋ ਭਾਈ, ਜਿਹੜੇ ਵੀਰ ਸ਼ਹਿਰਾਂ ਵਾਲੇ ਨੇ, ਜਿਹੜੇ ਮਜ਼ਦੂਰ ਭਰਾ ਨੇ, ਉਹ ਇਹਨਾਂ ਦੀ ਗੱਲ।